ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਜਿੰਨੇ ਵੀ ਆਪਣਾ YouTube channel ਤੇ Facebook page ਦੇਖਦੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਖਾਤਰ ਸੋਨਾਲੀਕਾ 750 DI RX ਜੀ, ਜੋ ਕਿ 2014 ਮਾਡਲ ਟਰੈਕਟਰ ਆ ਜੀ। ਟਰੈਕਟਰ ਦਾ ਰੰਗ ਪੇਂਟ ਸਾਰਾ ਓਰੀਜਨਲ ਨਾਲ ਦਾ ਰੰਗ ਪੇਂਟ ਆ ਜੀ। ਟਰੈਕਟਰ ਦਾ ਜੋ ਨੰਬਰ ਆ ਜੀ, ਅਸਾਮ ਨੰਬਰ ਟਰੈਕਟਰ ਦਾ ਨੰਬਰ ਆ ਜੀ। NOC ਨਹੀਂ ਮਿਲਣੀ, ਬਾਕੀ ਕਾਗਜ਼ ਪੱਤਰ ਮਾਲਕ ਵੀਰਾਂ ਕੰਨੀਓਂ ਮਿਲ ਜਾਣਗੇ ਜੀ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ। ਨਾਲ ਦੇ 25% ਤੋਂ 30% ਟਾਇਰ ਆ ਜੀ। ਰੰਗ ਪੇਂਟ ਦਾ ਸਾਰਾ ਓਰੀਜਨਲ ਆ ਜੀ, ਇੰਜਨ ਗੇਅਰ ਦਾ ਓਕੇ ਆ ਜੀ ਟਰੈਕਟਰ। ਤੇ ਮਾਲਕ ਵੀਰਾਂ ਦਾ ਨੰਬਰ ਆ ਜੀ ਸਕਰੀਨ ਉੱਤੇ ਸ਼ੋਅ ਹੋ ਰਿਹਾ ਜੀ, ਉਹਨਾਂ ਨਾਲ ਫੋਨ ਕਰਕੇ ਟਰੈਕਟਰ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਮਾਲਕ ਵੀਰਾਂ ਨੇ ਰੇਟ ਰੱਖਿਆ ਜੀ 2,60,000 ਰੁਪਏ ਰੇਟ ਰੱਖਿਆ ਜੀ ਮਾਲਕ ਵੀਰਾਂ ਨੇ। ਤੇ ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਐਡ ਲਗਵਾਉਣੀ ਹੋਵੇ ਤਾਂ ਆਪਣੇ ਹੈਲਪਲਾਈਨ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ, ਉਹਦੇ ਤੇ ਵੀਡੀਓ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।